ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮਾਂ ਕਿਹੋ ਜਿਹਾ ਆਇਆ ਏ, ਕੀ ਹੋ ਗਿਆ ਏ ਜ਼ਮਾਨੇ ਨੂੰ? ਅੱਜ ਸਮਾਂ ਕਿਹੋ ਜਿਹਾ ਆਇਆ ਏ, ਕੀ ਹੋ ਗਿਆ ਏ ਜ਼ਮਾਨੇ ਨੂੰ? ਛਕ ਅੰਮ੍ਰਿਤ ਖੰਡੇ ਬਾਟੇ ਦਾ, ਫਿਰ ਲੱਭਦੇ ਫਿਰਨ ਬਹਾਨੇ ਨੂੰ। ਕੱਲ ਛਕ ਅੰਮ੍ਰਿਤ ਅੱਜ ਭੰਗ ਕੀਤਾ, ਕੱਲ ਛਕ ਅੰਮ੍ਰਿਤ ਅੱਜ ਭੰਗ ਕੀਤਾ, ਬੋਤਲ ਪੀ ਜਾਂਦੇ ਸਾਰੀ ਐ। ਇਹਨੇ ਵੀ ਅੰਮ੍ਰਿਤ ਛਕਿਆ ਏ, ਇਹ Singh ਵੀ ਅੰਮ੍ਰਿਤ ਧਾਰੀ ਐ। ਕੋਈ ਰਹਿਤ ਬਹਿਤ ਦਾ ਪੂਰਾ ਐ, ਕੋਈ ਰਹਿਤ ਬਹਿਤ ਦਾ ਪੂਰਾ ਐ। ਕੋਈ ਟੋਲ ਟਪੱਕਾ ਲਾਉਂਦਾ ਹੈ, ਕੋਈ ਵੇਖ ਨਾ ਲਵੇ ਕਕਾਰ ਮੇਰੇ, ਕਿਰਪਾਨ ਹੇਠ ਦੀ ਪਾਉਂਦਾ ਹੈ। ਕੰਨਾਂ ਵਿੱਚ ਪਾਏ ਕਾਂਟੇ ਜੋ, ਕੰਨਾਂ ਵਿੱਚ ਪਾਏ ਕਾਂਟੇ ਜੋ, ਇਹ ਨਾਲ ਇਸ ਦੀ ਨਾਰੀ ਐ। ਇਹਨੇ ਵੀ ਅੰਮ੍ਰਿਤ ਛਕਿਆ ਏ, ਇਹ Singh ਵੀ ਅੰਮ੍ਰਿਤ ਧਾਰੀ ਐ। ਇਹ ਬੀਬੀ ਅੰਮ੍ਰਿਤ ਧਾਰੀ ਐ, ਪਰ ਨੱਕ ਵਿੱਚ ਪਾਉਂਦੀ ਕੋਕਾ ਹੈ। ਇਹ ਬੀਬੀ ਅੰਮ੍ਰਿਤ ਧਾਰੀ ਐ, ਪਰ ਨੱਕ ਵਿੱਚ ਪਾਉਂਦੀ ਕੋਕਾ ਹੈ। ਇਹ ਸਿੱਖੀ ਤਾਂ ਬਸ ਵਿਖਾਵਾ ਹੈ, ਇਹ ਨਾਲ ਗੁਰੂ ਦੇ ਧੋਖਾ ਹੈ। ਇਹ ਸਿੱਖੀ ਤਾਂ ਬਸ ਵਿਖਾਵਾ ਹੈ, ਇਹ ਨਾਲ ਗੁਰੂ ਦੇ ਧੋਖਾ ਹੈ। ਨਹੀਂ ਪਤੀ ਇਸ ਨੂੰ ਡੱਕ ਸਕਦਾ, ਨਹੀਂ ਪਤੀ ਇਸ ਨੂੰ ਡੱਕ ਸਕਦਾ, ਕਿਉਂਕਿ ਲੱਗਦੀ ਬੜੀ ਪਿਆਰੀ ਏ। ਇਹਨੇ ਵੀ ਅੰਮ੍ਰਿਤ ਛਕਿਆ ਏ, ਇਹ Singh ਵੀ ਅੰਮ੍ਰਿਤ ਧਾਰੀ ਐ। ਕੋਈ ਬੀਬੀ ਅੰਮ੍ਰਿਤ ਛਕ ਆਉਂਦੀ, ਕੋਈ ਬੀਬੀ ਅੰਮ੍ਰਿਤ ਛਕ ਆਉਂਦੀ, ਪਰ ਸੁਰਖੀ ਪਾਊਡਰ ਲਾਉਂਦੀ ਹੈ। ਕੋਈ ਬੀਬੀ ਅੰਮ੍ਰਿਤ ਛਕ ਆਉਂਦੀ, ਪਰ ਸੁਰਖੀ ਪਾਊਡਰ ਲਾਉਂਦੀ ਹੈ, ਫਿਰ ਗਾਤਰੇ ਪਾ ਕਿਰਪਾਨ ਲਵੇ, ਇਹ ਕੈਸਾ ਸਵਾਂਗ ਰਚਾਉਂਦੀ ਹੈ। Singh ਬੁੱਧੂ ਬਣਿਆ ਇਸ ਦਾ ਏ, Singh ਬੁੱਧੂ ਬਣਿਆ ਇਸ ਦਾ ਏ, ਇਸਨੇ ਮੱਤ ਉਸ ਦੀ ਮਾਰੀ ਏ। ਇਹਨੇ ਵੀ ਅੰਮ੍ਰਿਤ ਛਕਿਆ ਏ, ਇਹ Singh ਵੀ ਅੰਮ੍ਰਿਤ ਧਾਰੀ ਐ। ਇਹ ਜੋੜਾ ਅੰਮ੍ਰਿਤ ਧਾਰੀ ਐ, ਨਿੱਤ ਸਿਨੇਮਾ ਵੇਖਣ ਜਾਂਦੇ ਨੇ। ਇਹ ਜੋੜਾ ਅੰਮ੍ਰਿਤ ਧਾਰੀ ਐ, ਨਿੱਤ ਸਿਨੇਮਾ ਵੇਖਣ ਜਾਂਦੇ ਨੇ। ਕਹਿੰਦੇ ਦੁਨੀਆ ਬਦਲ ਗਈ, ਯੁੱਗ ਆਇਆ ਨਵਾਂ ਸੁਣਾਉਂਦੇ ਨੇ। ਕਹਿੰਦੇ ਦੁਨੀਆ ਬਦਲ ਗਈ, ਯੁੱਗ ਆਇਆ ਨਵਾਂ ਸੁਣਾਉਂਦੇ ਨੇ। ਪੱਟ ਦਿੱਤੀ ਦੁਨੀਆ ਫੈਸ਼ਨ ਨੇ, ਪੱਟ ਦਿੱਤੀ ਦੁਨੀਆ ਫੈਸ਼ਨ ਨੇ, ਇਹ ਫੈਸ਼ਨ ਬੁਰੀ ਬਿਮਾਰੀ ਏ। ਇਹਨੇ ਵੀ ਅੰਮ੍ਰਿਤ ਛਕਿਆ ਏ, ਇਹ Singh ਵੀ ਅੰਮ੍ਰਿਤ ਧਾਰੀ ਏ। ਇਹਨੇ ਵੀ ਅੰਮ੍ਰਿਤ ਛਕਿਆ ਏ, ਇਹ Singh ਵੀ ਅੰਮ੍ਰਿਤ ਧਾਰੀ ਏ। ਕੱਛ ਕੜਾ ਕਿਰਪਾਨ ਕੇਸਰੀ, ਪੰਜਵਾਂ ਕੰਘਾ ਸਿੱਖਿਆ ਹੈ। ਕੱਛ ਕੜਾ ਕਿਰਪਾਨ ਕੇਸਰੀ, ਪੰਜਵਾਂ ਕੰਘਾ ਸਿੱਖਿਆ ਹੈ। ਰਹਿਣੀ ਰਹੇ ਸੋਈ Singh ਮੇਰਾ, ਕਲਗੀਧਰ ਦੀ ਸਿੱਖਿਆ ਹੈ। ਰਹਿਣੀ ਰਹੇ ਸੋਈ Singh ਮੇਰਾ, ਕਲਗੀਧਰ ਦੀ ਸਿੱਖਿਆ ਹੈ। ਅੰਮ੍ਰਿਤ ਛਕ ਕੇ Singh ਸਜੋ, ਅੰਮ੍ਰਿਤ ਛਕ ਕੇ Singh ਸਜੋ, ਹਰਸਿਮਰਨਜੀਤ ਕੌਰ ਨੇ ਅਰਜ਼ ਗੁਜ਼ਾਰੀ ਏ। ਇਹਨੇ ਵੀ ਅੰਮ੍ਰਿਤ ਛਕਿਆ ਏ, ਇਹ Singh ਵੀ ਅੰਮ੍ਰਿਤ ਧਾਰੀ ਏ। ਇਹਨੇ ਵੀ ਅੰਮ੍ਰਿਤ ਛਕਿਆ ਏ, ਇਹ Singh ਵੀ ਅੰਮ੍ਰਿਤ ਧਾਰੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।